ਮਾਰ ਗਈ ਨਿਸ਼ਾਨੇ ਨੈਣਾਂ ਵਾਲੇ ਤੀਰ ਦੇ, ਰੱਖ ਦਿੱਤੀ ਗੱਭਰੂ ਦੀ ਹਿੱਕ ਚੀਰ ਕੇ। ਹੌਲੀ ਦੇ ਕੇ ਦਿਲ ਵਾਲੀ ਗੱਲ ਕਹਿ ਗਈ ਹੋ ਜਦੋਂ ਮਿਲੀ ਸੀ ਮੋੜ ਤੇ। ਜਿਹਦੇ ਨਖਰੇ ਤੇ ਮਿਲੀਅਨ ਮਰਦੇ ਹੋ, ਮਰਦੀ ਏ ਜੱਟ ਦੀ ਟੌਰ ਤੇ। ਜਿਹਨੂੰ ਗੱਭਰੂ ਫੋਲੋ ਕਰਦੇ ਹੋ, ਮਰਦੀ ਏ ਜੱਟ ਦੀ ਟੌਰ ਤੇ। ਜਿਹਦੇ ਨਖਰੇ ਤੇ ਮਿਲੀਅਨ ਮਰਦੇ ਹੋ, ਮਰਦੀ ਏ ਜੱਟ ਦੀ ਟੌਰ ਤੇ।
ਸਤਿ ਸ਼੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel ਭੰਡ ਪੰਜਾਬ ਦੇ ਟੀਵੀ ਚੈਨਲ। ਦੋਸਤੋ, ਅੱਜ ਦਾ ਐਪੀਸੋਡ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ, ਕਿਉਂਕਿ ਅੱਜ ਦੇ ਇਸ ਐਪੀਸੋਡ ਦੇ ਵਿੱਚ ਇੱਕ ਆਵਾਜ਼ ਜਿਹੜੀ ਕਿ ਖੂਬਸੂਰਤ ਤੇ ਬੁਲੰਦ ਆਵਾਜ਼ ਹੈ, ਉਸ ਦੇ ਨਾਲ ਆਪ ਸਭ ਦੀ ਮੁਲਾਕਾਤ ਕਰਵਾਉਣ ਜਾ ਰਿਹਾ ਹਾਂ। ਜੀ ਹਾਂ, ਇਹਨਾਂ ਦਿਨਾਂ ਵਿੱਚ ਉਹਨਾਂ ਦਾ ਗਾਇਆ ਹੋਇਆ ਗੀਤ ਤੁਹਾਡੇ ਪਿਆਰ ਸਦਕਾ, ਤੁਹਾਡੇ ਕਹਿ ਸਕਦੇ ਹਾਂ ਕਿ ਰਿਸਪੈਕਟ ਸਦਕਾ ਅੱਜ ਉਹ ਬੁਲੰਦੀਆਂ ਨੂੰ ਛੂਹ ਰਿਹਾ ਹੈ। ਮਤਲਬ ਕਈ ਮਿਲੀਅਨ ਜਿਹੜਾ ਹੈ ਉਹ ਗੀਤ ਪਾਰ ਕਰ ਚੁੱਕਾ ਹੈ। ਦੋਸਤੋ, ਹੁਣ ਤੁਹਾਨੂੰ ਕਿਉਰਿਓਸਿਟੀ ਹੋਏਗੀ ਕਿ ਆਖਰ ਉਸ ਗੀਤ ਦਾ ਟਾਈਟਲ ਕੀ ਹੈ। ਬਿਲਕੁਲ ਕਿਉਰਿਓਸਿਟੀ ਖਤਮ ਹੋਣ ਜਾ ਰਹੀ ਹੈ, ਕਿਉਂਕਿ ਗੀਤ ਦਾ ਟਾਈਟਲ ਹੈ ਜੱਟ ਦੀ ਟੌਰ। ਜੀ ਹਾਂ, ਜੱਟ ਦੀ ਟੌਰ। ਲਓ ਫਿਰ ਤੁਸੀਂ ਵੀ ਇਸ ਟਾਈਟਲ ਤੇ ਖੂਬਸੂਰਤ ਗੀਤ ਦਾ ਆਨੰਦ।
ਬਿਨਾਂ ਗੱਲੋਂ ਐਵੇਂ ਕਿਸੇ ਨਾਲ ਨਹੀਂ ਲੜਦੇ, ਭੋਰਾ ਮਾਣ ਵੀ ਨਹੀਂ ਅਸੀਂ ਕਦੇ ਕਰਦੇ। ਹੋ ਮੋਢੇ ਟੰਗੀ ਬਾਰਾਂ ਬੋਰ ਤੇ, ਜਿਹਦੇ ਨਖਰੇ ਤੇ ਮਿਲੀਅਨ ਮਰਦੇ ਹੋ, ਮਰਦੀ ਏ ਜੱਟ ਦੀ ਟੌਰ ਤੇ।
ਤੇ ਦੋਸਤੋ, ਇਹ ਗੀਤ ਅੱਜ ਹਰ ਗੱਭਰੂ ਤੇ ਮੁਟਿਆਰ ਦੀ ਜ਼ਿੰਦਗੀ ਦਾ ਹਿੱਸਾ ਬਣ ਚੁੱਕਾ ਹੈ। ਕਿਸੇ ਵੀ ਖੁਸ਼ੀ ਦੇ ਮੌਕੇ ਤੇ ਇਹ ਗੀਤ ਆਪਾਂ ਅਕਸਰ ਗੁਣਗੁਣਾਉਂਦੇ ਹਾਂ ਔਰ ਇਸ ਗੀਤ ਦੇ ਉੱਪਰ ਆਪਾਂ ਖੂਬ ਇੰਜੋਏ ਵੀ ਕਰਦੇ ਹਾਂ। ਤੇ ਦੋਸਤੋ, ਹੁਣ ਤੁਸੀਂ ਸ਼ਾਇਦ ਇਹ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਕੋ ਹੀ ਆਵਾਜ਼ ਹੋ ਸਕਦੀ ਹੈ, ਬੁਲੰਦ ਤੇ ਖੂਬਸੂਰਤ ਆਵਾਜ਼ ਦੇ ਮਾਲਿਕ ਦਿਲਬਾਗ ਸਹੋਤਾ।
ਤੂੰ ਮੈਨੂੰ ਜਾਨ ਤੋਂ ਪਿਆਰਾ ਸੋਹਣਿਆ, ਵੇ ਤੂੰ ਮੈਨੂੰ ਜਾਨ ਤੋਂ ਪਿਆਰਾ ਸੋਹਣਿਆ, ਜ਼ਿੰਦਗੀ 'ਚ ਤੂੰ ਹੀ ਐ ਸਹਾਰਾ ਸੋਹਣਿਆ, ਤੂੰ ਮੈਨੂੰ ਜਾਨ ਤੋਂ ਪਿਆਰਾ ਸੋਹਣਿਆ।
ਵਾਹ ਜੀ ਵਾਹ, ਵਾਹ ਦਿਲਬਾਗ ਸਹੋਤਾ ਸਾਹਿਬ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੁਹਾਨੂੰ ਸਾਰਿਆਂ ਨੂੰ ਸੋਮ ਸਹੋਤਾ ਜੀ, ਤੁਹਾਡੀ ਤੁਹਾਡੀ ਟੀਮ ਭੰਡ ਪੰਜਾਬ ਦੇ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਦਿਲਬਾਗ ਸਹੋਤੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਮੈਨੂੰ ਆਪਣੇ ਦਰਸ਼ਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਸਹੋਤਾ ਸਾਹਿਬ, ਹੱਥ ਛੱਡ ਕੇ ਹਟੌਰ ਕੱਢ ਕੇ, ਹੱਥ ਛੱਡ ਕੇ ਚਲਾਉਂਦਾ ਤੇਰਾ ਯਾਰ ਨੀ, ਹੋ ਕਾਲੇ ਰੰਗ ਦਾ ਬੁਲਟ ਬੱਲੀਏ।
ਹਾਂ ਕਰਦੇ ਤੂੰ ਸਾਨੂੰ ਇੱਕ ਵਾਰ ਨੀ, ਹੋਏ ਆਪਾਂ ਦੋਵੇਂ ਕਿਤੇ ਉੱਡ ਚੱਲੀਏ।
ਦਿਲਬਾਗ ਜੀ, ਅੱਜ ਪੂਰੀ ਦੁਨੀਆ 'ਚ ਛਾਏ ਪਏ ਹੋ ਤੁਸੀਂ, ਮਾਸ਼ਾਅੱਲਾ, ਕਿਆ ਮਿਲੀਅਨ ਕਿਆ ਬਿਲੀਅਨ, ਸਭ ਨੂੰ ਪਾਰ ਕਰਦੇ ਨਜ਼ਰ ਆ ਰਹੇ ਹੋ ਔਰ ਆਖਰਕਾਰ ਇੱਕ ਨਾ ਇੱਕ ਦਿਨ ਤਾਂ ਮਿਹਨਤ ਜਿਹੜੀ ਉਹ ਰੰਗ ਲਿਆਉਂਦੀ ਹੈ।
ਜ਼ਰੂਰ।
ਮੈਂ ਸਟਰਗਲ ਦੇ ਦਿਨਾਂ ਬਾਰੇ ਥੋੜਾ ਜਿਹਾ, ਥੋੜਾ ਜਿਹਾ ਹੀ, ਜ਼ਿਆਦਾ ਨਹੀਂ, ਕਿਉਂਕਿ ਇਹਨਾਂ ਦਿਨਾਂ ਵਿੱਚ ਮਾਸ਼ਾਅੱਲਾ ਤੁਸੀਂ ਸਾਰੀਆਂ ਹੱਦਾਂ ਬੰਨੇ ਪਾਰ ਕਰ ਚੁੱਕੇ ਹੋ। ਸਟਰਗਲ ਦੇ ਦਿਨਾਂ ਦੇ ਕਿਹੜੇ ਗੀਤ ਹੈ ਜਿਹੜੇ ਅੱਜ ਵੀ ਤੁਹਾਨੂੰ ਯਾਦ ਆਉਂਦੇ ਨੇ ਸਰ?
ਦੇਖੋ ਜੀ, ਮੇਰੀ ਸ਼ੁਰੂਆਤ ਹੋਈ ਸੀ ਆਪਣੇ ਗੋਲਡਨ ਸਟਾਰ ਮਲਕੀਤ ਸਿੰਘ ਨੇ ਮੇਰਾ ਇੱਕ ਗੀਤ ਰਿਕਾਰਡ ਕਰਿਆ ਸੀ, ਯਾਦ ਆਉਂਦੀ ਆ ਨੀ ਮੇਰੀ ਯਾਦ ਆਉਂਦੀ ਆ। ਇਹਦੇ ਵਿੱਚ ਬਹੁਤ ਗਾਣੇ ਹਿੱਟ ਹੋਏ ਸੀ ਉਹਨਾਂ ਦੇ, ਮੇਰੇ ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜਾ ਦਿਲ ਕਰਦਾ, ਚੱਲ ਹੁਣ ਭੰਗੜਾ ਪਾਈਏ। ਉਸੇ ਐਲਬਮ ਦੇ ਵਿੱਚ ਮੇਰਾ ਇੱਕ ਗੀਤ ਸੀਗਾ, ਯਾਦ ਆਉਂਦੀ ਆ ਨੀ ਤੇਰੀ ਯਾਦ ਆਉਂਦੀ।
ਹੂੰ ਮੈਂ ਯਾਦ ਆਉਂਦੀ ਆ, ਫਿਰ ਯਾਦ ਆਉਣੀ ਚਾਹੀਦੀ ਆ ਸਹੋਤਾ ਸਾਹਿਬ।
ਹਾਂਜੀ। ਛੁੱਟ ਗਏ ਕੰਮਕਾਰ ਸਾਰੇ, ਰਾਤਾਂ ਨੂੰ ਗਿਣੀਏ ਤਾਰੇ, ਸੱਜਣਾ ਦੀ ਯਾਦ ਬੜਾ ਤੜਫਾਉਂਦੀ ਆ, ਯਾਦ ਆਉਂਦੀ ਆ ਨੀ ਤੇਰੀ ਯਾਦ ਆਉਂਦੀ ਆ, ਯਾਦ ਆਉਂਦੀ ਆ ਨੀ ਤੇਰੀ ਯਾਦ ਆਉਂਦੀ ਆ। ਇਹ
ਸਹੋਤਾ ਸਾਹਿਬ, ਇਹ ਇਹ ਗੀਤ ਮਤਲਬ ਤੁਹਾਡਾ ਆਪਣਾ ਲਿਖਿਆ ਹੈ?
ਹਾਂ, ਮੇਰਾ ਆਪਣਾ ਕੰਪੋਜ਼ ਕੀਤਾ ਤੇ ਲਿਖਿਆ। ਮਲਕੀਤ ਸਿੰਘ ਨੇ ਇਹ ਗੀਤ ਨੂੰ ਗਾਇਆ, ਗੋਲਡਨ ਸਟਾਰ ਤੂਤਕ ਤੂਤੀਆਂ ਵਾਲੇ ਤੁਸੀਂ ਸਾਰੇ ਜਾਣਦੇ ਹੋ।
ਜੀ ਜੀ
ਔਰ ਇਹ ਬਹੁਤ ਮਕਬੂਲ ਹੋਇਆ ਇੰਗਲੈਂਡ ਦੇ ਵਿੱਚ ਬੱਚੇ ਬੱਚੇ ਦੀ ਜ਼ੁਬਾਨ ਤੇ, ਕਿਉਂਕਿ ਉਹਨਾਂ ਦੇ ਦਿਲ ਦੀ ਫੀਲਿੰਗ ਸੀ ਕਿ ਸਾਨੂੰ ਆਪਣੇ ਪੇਰੈਂਟਸ ਦੀ, ਆਪਣੀ ਵਾਈਫ ਦੀ, ਆਪਣੇ ਭੈਣ ਭਾਈਆਂ ਦੀ ਯਾਦ ਆਉਂਦੀ ਆ। ਤੇ ਉਸ ਗਾਣੇ ਦਾ ਮੈਨੂੰ ਫਿਰ ਨਾਮ ਮਿਲਿਆ ਤੇ ਫਿਰ ਮੇਰੇ ਬਹੁਤ ਹੋਰ ਗੀਤ ਬਾਕੀ ਕਲਾਕਾਰ, ਗੁਰਕਿਰਪਾਲ ਸੂਰਾਪੁਰੀ ਸਾਡੇ ਮਿੱਤਰ ਨੇ, ਉਹਨਾਂ ਨੇ ਮੇਰੇ ਬਹੁਤ ਗੀਤ ਰਿਕਾਰਡ ਕਰੇ, ਵਿੱਕੀ ਸਿੰਘ ਨੇ ਬੰਬੇ ਬਹੁਤ ਰਿਕਾਰਡ ਕਰੇ। ਤੇ ਐਦਾਂ ਕਰਕੇ ਜੀ ਮੇਰਾ ਗੀਤਾਂ ਦਾ ਐਜ਼ ਏ ਰਾਈਟਰ ਸਫ਼ਰ ਸ਼ੁਰੂ ਹੋ ਗਿਆ ਸੀ ਬਹੁਤ ਅਰਲੀ।
ਜੀ। ਅੱਛਾ ਸਹੋਤਾ ਸਾਹਿਬ, ਗੱਲ ਇਹ ਹੈ ਕਿ ਜੌਬ ਦੇ ਵਿੱਚ ਵੀ ਹੋ ਤੁਸੀਂ ਇਸ ਟਾਈਮ ਪ੍ਰੈਜ਼ੈਂਟ ਦੇ ਵਿੱਚ ਜੌਬ 'ਚ ਹੋ, ਕੀ ਮਤਲਬ ਕੋਈ ਪ੍ਰੋਬਲਮ ਤੁਹਾਡੇ ਫੀਲਡ ਦੇ ਵਿੱਚ ਕੋਈ ਅੜਿੱਕਾ ਤਾਂ ਨਹੀਂ ਬਣਦੀ ਕੋਈ ਐਸ?
ਹਾਂਜੀ। ਨਹੀਂ ਜੀ, ਦੇਖੋ ਮੈਂ ਜੌਬ ਕਰਦਾ ਮਰਚੈਂਟ ਨੇਵੀ ਚ ਐਜ਼ ਏ ਇਲੈਕਟ੍ਰੀਕਲ ਅਫਸਰ, ਪਰ ਉਹ ਮੇਰੀ ਜੌਬ ਇਦਾਂ ਦੀ ਆ ਕਿ ਸਾਨੂੰ ਥੋੜੇ ਸਮੇਂ ਲਈ ਉੱਥੇ ਜਾਣਾ ਪੈਂਦਾ, ਪਰ ਮੇਰੇ ਦਿਲੋਂ ਹੈਗਾ ਕਿ ਮੈਂ ਅੱਛਾ ਲਿਖਦਾ ਤੇ ਮੈਂ ਗਾਉਣਾ, ਤੇ ਇਸ ਕਰਕੇ ਫਿਰ ਅਸੀਂ ਆਪਣੀ ਇੱਕ ਐਲਬਮ ਸ਼ੁਰੂ ਕਰੀ, ਜਿਹੜੇ ਜਿਹਦਾ ਪਹਿਲਾ ਟਰੈਕ ਕਰਿਆ, ਹੱਥ ਛੱਡ ਕੇ ਚਲਾਉਂਦਾ ਤੇਰਾ ਯਾਰ ਨੀ, ਕਾਲੇ ਰੰਗ ਦਾ ਬੁਲਟ ਬੱਲੀਏ।
ਆਏ ਹਾਏ,
ਤੇ ਉਹਦੇ ਵਿੱਚ ਫਿਰ ਯੰਗਸਟਰ ਨੇ ਉਹ ਗੀਤ ਨੂੰ ਪੂਰਾ ਚੱਕਿਆ।
ਜੀ ਜੀ,
ਕਾਲੇ ਰੰਗ ਦਾ ਬੁਲਟ ਤਾਂ ਹੁਣ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੀ ਆ, ਫੇਮਸ ਆ।
ਤੁਹਾਨੂੰ ਪਤਾ ਹੀ ਹੈ, ਬਿਲਕੁਲ ਬਿਲਕੁਲ।
ਤੇ ਇਸ ਕਰਕੇ ਉਹ ਗੀਤ ਦੇ ਨਾਲ ਫਿਰ ਮੇਰਾ ਨਾਮ ਬਣ ਗਿਆ ਐਜ਼ ਏ ਸਿੰਗਰ। ਇਹ ਤੋਂ ਪਹਿਲਾਂ ਐਜ਼ ਏ ਰਾਈਟਰ ਮਲਕੀਤ ਸਿੰਘ ਦਾ ਯਾਦ ਆਉਂਦੀ ਆ ਤੇ ਗੁਰਕਿਰਪਾਲ ਸੂਰਾਪੁਰੀ ਦਾ ਇੱਕ ਪਾਸੇ ਮਿੱਤਰਾਂ ਦਾ ਢੋਲ ਵੱਜਦਾ, ਇਹ ਸਾਰੇ ਗੀਤ ਮੇਰੇ ਲੋਕਾਂ ਨੇ ਮਕਬੂਲ ਕਰੇ। ਤੇ ਉਹ ਤੋਂ ਬਾਅਦ ਫਿਰ ਮੇਰੀ ਆਵਾਜ਼ ਦੇ ਵਿੱਚ ਜਿਹੜਾ ਗੀਤ ਲਾਂਚ ਹੋਇਆ ਉਹ ਹੈ ਹੱਥ ਛੱਡ ਕੇ ਚਲਾਉਂਦਾ ਤੇਰਾ ਯਾਰ ਨੀ, ਕਾਲੇ ਰੰਗ ਦਾ ਬੁਲਟ ਬੱਲੀਏ।
ਕਿਆ ਬਾਤ ਹੈ, ਹੱਥ ਛੱਡ ਕੇ ਚਲਾਉਂਦਾ ਤੇਰਾ ਯਾਰ ਨਹੀਂ ਬੁਲਟ ਬੱਲੀਏ।
ਹਾਂ, ਕਾਲੇ ਰੰਗ ਦਾ ਬੁਲਟ ਬੱਲੀਏ।
ਬਹੁਤ ਅੱਛਾ। ਅੱਜ ਜੱਟ ਦੀ ਟੌਰ ਜਿਹੜੀ ਹੈ ਉਹ ਬੱਚੇ ਬੱਚੇ ਦੀ ਜ਼ੁਬਾਨ ਤੇ ਆ ਸਹੋਤਾ ਸਾਹਿਬ।
ਹਾਂਜੀ, ਦੇਖੋ
ਮਾਸ਼ਾਅੱਲਾ, ਜਿੱਥੇ ਚਾਰ ਬੰਦੇ ਇਕੱਠੇ ਹੁੰਦੇ ਆ, ਚਾਰ ਬੱਚੇ ਲੜਕੀਆਂ ਇਕੱਠੀਆਂ ਹੁੰਦੀਆਂ ਨੇ, ਲੜਕੇ ਨੌਜਵਾਨ ਇਕੱਠੇ ਹੁੰਦੇ ਨੇ, ਉਹਨਾਂ ਦੀ ਜ਼ੁਬਾਨ ਚੋਂ ਇੱਕੋ ਜ਼ਿਕਰ ਹੈ, ਜੱਟ ਦੀ ਟੌਰ, ਉਹਦੇ ਬਾਰੇ ਆਪਾਂ ਡਿਟੇਲ 'ਚ ਗੱਲਬਾਤ ਕਰਨੀ ਸੀ।
ਐਕਚੁਅਲੀ ਹਾਂਜੀ, ਇਹ ਐਕਚੁਅਲੀ ਗੀਤ ਮੇਰੇ ਬਹੁਤ ਦਿਲ ਦੇ ਕਰੀਬ ਸੀ ਤੇ ਮੈਂ ਇਹ ਬਹੁਤ ਇੱਕ ਇੱਕ ਵਰਡ ਨੂੰ ਬੜਾ ਸੋਚ ਸਮਝ ਕੇ ਲਿਖਿਆ। ਤੇ ਦੇਖੋ, ਗੀਤ ਜੱਟਾਂ ਤੇ ਬਹੁਤ ਆਏ ਹੋਏ ਨੇ, ਪਰ ਆਪਾਂ ਬਹੁਤ ਅੱਛੀ ਪ੍ਰੈਜੈਂਟੇਸ਼ਨ ਦਿੱਤੀ।
ਜੀ।
ਵੀਡੀਓ ਕਮਲਪ੍ਰੀਤ ਜੌਨੀ ਨੇ ਜਿਹੜੀ ਬਣਾਈ ਆ ਤੇ ਇਹਦਾ ਮਿਊਜ਼ਿਕ ਕਰਿਆ ਜੌਨੀ ਵਿਕ ਨੇ, ਉਹ ਵੀ ਬਹੁਤ ਵਧੀਆ ਮਿਊਜ਼ਿਕ ਡਾਇਰੈਕਟਰ ਨੇ।
ਜੀ।
ਤੇ ਫਿਰ ਜਦੋਂ ਇਹ ਗੀਤ ਥੋੜੇ ਦਿਨ ਹੋਏ ਨੇ ਜੇ ਤਿੰਨ ਚਾਰ ਦਿਨ ਜਦੋਂ ਆਇਆ ਬਾਹਰ, ਤਾਂ ਉਹ ਤੋਂ ਬਾਅਦ ਫਿਰ ਇਹਨੇ ਧੁੰਮਾਂ ਮਚਾਤੀਆਂ ਗੀਤ ਨੇ ਇੰਗਲੈਂਡ 'ਚ, ਕੈਨੇਡਾ 'ਚ, ਅਮਰੀਕਾ 'ਚ ਔਰ ਪੰਜਾਬ ਦੇ ਵਿੱਚ ਵੀ ਬਹੁਤ ਵਧੀਆ ਤਰੀਕੇ ਨਾਲ ਵੱਜ ਰਿਹਾ ਤੇ ਬਹੁਤ ਵਧੀਆ ਵਿਊ, ਲਾਈਕ ਐਂਡ ਬਹੁਤ ਵਧੀਆ ਹੋ ਰਿਹਾ ਜੀ ਗੀਤ।
ਸਹੋਤਾ ਸਾਹਿਬ, ਇਹਨਾਂ ਦੀਆਂ ਰੀਲਾਂ ਵੀ ਅੱਜ ਕੱਲ੍ਹ ਬਹੁਤ ਬਣ ਰਹੀਆਂ ਤੁਹਾਡੇ ਗੀਤ ਦੀਆਂ।
ਹਾਂ, ਦੇਖੋ, ਵਿਦਇਨ ਤਿੰਨ ਚਾਰ ਡੇਜ਼ ਸਾਡੇ ਬਹੁਤ ਇੰਸਟਾਗ੍ਰਾਮ ਤੇ ਪੰਜ ਹਜ਼ਾਰ ਰੀਲ ਬਣ ਚੁੱਕੀਆਂ ਨੇ, ਕਿਉਂਕਿ ਲੋਕੀ ਬੇਸਿਕਲੀ ਇਹ ਗਾਣੇ ਦੇ ਵਿੱਚ ਮੈਂ ਬਹੁਤ ਵਰਡਿੰਗ ਤੇ ਬਹੁਤ ਧਿਆਨ ਦਿੱਤਾ। ਮੈਂ ਤੁਹਾਨੂੰ ਸੁਣਾਉਣਾ ਇਹਦੀ ਵਰਡਿੰਗ, ਉਹ ਵਰਡਿੰਗ ਮਤਲਬ ਲੋਕਾਂ ਨਾਲ ਕਨੈਕਟ ਹੋ ਗਈ।
ਜੀ। ਹੂੰ
ਤੇ ਇਹਦੇ ਹੁਣ ਮੁਖੜੇ ਤੋਂ ਬਾਅਦ ਦਾ ਅੰਤਰਾ ਮੈਂ ਸੁਣਾਉਣਾ ਜਿਹੜਾ ਮੈਨੂੰ ਬਹੁਤ ਪਸੰਦ ਸੀ।
ਜੀ।
ਹਾਂਜੀ, ਇਹਦੇ ਬੋਲ ਨੇ: ਸਾਰੇ ਕਰਦੇ ਬ੍ਰੈਂਡ ਫੇਲ ਮਿੱਤਰੋ, ਜੱਟਾਂ ਦੀ ਤਾਂ ਦੇਸੀ ਲੁੱਕ ਨੇ, ਕਈ ਅੱਲੜਾਂ ਦੇ ਦਿਲ ਤੜਫਾ ਤੇ ਉਹ ਮਿੱਤਰਾਂ ਦੀ ਖੜੀ ਮੁੱਛ ਨੇ। ਜਦੋਂ ਕੁੜਤਾ ਪਜਾਮਾ ਪਾ ਕੇ ਆਉਨੇ ਆ, ਫੇਰ ਉਂਗਲਾਂ ਤੇ ਦੁਨੀਆ ਨਚਾਉਨੇ ਆ, ਤੇ ਅੱਖ ਪੂਰੀ ਖੜਦੀ ਲਾਹੌਰ ਤੇ, ਜਿਹਦੇ ਨਖਰੇ ਤੇ ਮਿਲੀਅਨ ਮਰਦੇ, ਹੋ ਮਰਦੀ ਐ ਜੱਟ ਦੀ ਟੌਰ ਤੇ, ਔਡੀਆਂ ਵਾਲੇ ਵੇਟ ਨੇ ਕਰਦੇ, ਹੋ ਚੜਦੀ ਐ ਜੱਟ ਦੇ ਫੋਰਡ ਤੇ।
ਕਿਆ ਬਾਤ ਹੈ ਜੀ, ਜੀ।
ਇਹਦਾ ਅਗਲਾ ਪੈਰਾ ਹੀ ਲਿਖਿਆ ਆਪਣੇ ਦੋਸਤ ਮਿੱਤਰਾਂ ਲਈ।
ਜੀ।
ਹੋ ਬਹੁਤੇ ਬੈਂਕਾਂ ਵਿੱਚ ਪੈਸੇ ਨਹੀਂ ਉਹ ਰੱਖੇ, ਹੋ ਯਾਰਾਂ ਨਾਲ ਯਾਰੀ ਰੱਖੀ ਆ, ਜਿਹੜੀ ਮਿਲੀ ਸੀ ਬਜ਼ੁਰਗਾਂ ਤੋਂ ਸਾਨੂੰ, ਹੋ ਕਾਇਮ ਸਰਦਾਰੀ ਰੱਖੀ ਆ।
ਕਿਆ ਬਾਤ,
ਬਿਨਾਂ ਗੱਲੋਂ ਐਵੇਂ ਕਿਸੇ ਨਾਲ ਨਹੀਂ ਲੜਦੇ, ਭੋਰਾ ਮਾਣ ਵੀ ਨਹੀਂ ਅਸੀਂ ਕਦੇ ਕਰਦੇ, ਹੋ ਮੋਢੇ ਟੰਗੀ ਬਾਰਾਂ ਬੋਰ ਤੇ, ਜਿਹਦੇ ਨਖਰੇ ਤੇ ਮਿਲੀਅਨ ਮਰਦੇ, ਹੋ ਮਰਦੀ ਐ ਜੱਟ ਦੀ ਟੌਰ ਤੇ, ਔਡੀਆਂ ਵਾਲੇ ਵੇਟ ਨੇ ਕਰਦੇ, ਹੋ ਚੜ ਗਈ ਐ ਜੱਟ ਦੇ ਫੋਰਡ ਤੇ।
ਕਿਆ ਬਾਤ ਹੈ, ਕਿਆ ਬਾਤ ਹੈ ਸਹੋਤਾ ਸਾਹਿਬ, ਵਾਕਈ ਇਹ ਤਾਂ ਮਿਲੀਅਨ ਬਿਲੀਅਨ ਬਹੁਤ ਕੁਝ ਜਾਏਗਾ।
ਹਾਂਜੀ
ਲੇਕਿਨ ਸਵਾਲ ਇੱਥੇ ਇਹ ਹੈ ਕਿ ਤੁਸੀਂ ਇਸ ਗੀਤ ਨੂੰ ਖੁਦ ਆਪ ਲਿਖਿਆ ਹੈ, ਕੰਪੋਜੀਸ਼ਨ ਆਪ ਤਿਆਰ ਕੀਤੀ ਹੈ, ਮਿਊਜ਼ਿਕ ਕਿਸ ਦਾ, ਔਰ ਉਸ ਉਹਦੇ ਬਾਰੇ ਵੀ ਮੈਂ ਚਾਹੁੰਦਾ ਕਿ ਡਿਟੇਲ 'ਚ ਗੱਲਬਾਤ ਕੀਤੀ ਜਾਵੇ।
ਹਾਂਜੀ ਹਾਂਜੀ ਹਾਂਜੀ, ਦੇਖੋ, ਜਦੋਂ ਇਹ ਗੀਤ ਲਿਖਿਆ, ਇਹਦੇ ਬੋਲ ਸਾਨੂੰ ਬਹੁਤ ਵਧੀਆ ਲੱਗੇ ਤੇ ਫਿਰ ਆਪਣਾ ਜੌਨੀ ਵਿਕ ਜਿਹੜੇ ਸਾਡੇ ਮਿਊਜ਼ਿਕ ਡਾਇਰੈਕਟਰ ਨੇ, ਉਹਨਾਂ ਨੇ ਫਿਰ ਇਹਦੇ 'ਚ ਮੈਂ ਕਿਹਾ ਸੀ ਮੈਨੂੰ ਢੋਲ ਡੀਜੇ ਵਾਲਾ ਗਾਣਾ ਬਣਾਉਣਾ ਸੀ ਤੇ ਪੂਰਾ ਚੱਕਵਾਂ ਗਾਣਾ, ਉਹਨੇ ਢੋਲ ਬਹੁਤ ਅੱਛਾ ਯੂਜ਼ ਕਰਿਆ ਤੇ ਉਹ ਬਹੁਤ ਲੋਕਾਂ ਨੇ ਲਾਈਕ ਕਰਿਆ ਕਿ ਗਾਣੇ ਦੇ ਵਿੱਚ ਬੜਾ ਉਠਾਓ ਆ।
ਮਿਊਜ਼ਿਕ ਜੀ। ਹੂੰ
ਤੇ ਉਸ ਬਾਅਦ ਸਾਡੀ ਮੁਲਾਕਾਤ, ਸਾਡੇ ਪਹਿਲੇ ਵੀ ਗੀਤ ਉਹਨਾਂ ਨੇ ਕਰੇ ਸੀ ਕੈਨੇਡਾ ਵਾਲੇ, ਬੁਲਟ ਦੀ ਵੀਡੀਓ ਕਰੀ ਸੀ ਕਮਲਪ੍ਰੀਤ ਜੌਨੀ, ਬਹੁਤ ਫੇਮਸ ਨਾਮ ਹੈ ਆਪਣੇ ਪੰਜਾਬੀ ਇੰਡਸਟਰੀ 'ਚ, ਬਹੁਤ ਵਧੀਆ ਮੇਰੇ ਮਿੱਤਰ ਨੇ।
ਹੂੰ ਜੀ।
ਤੇ ਉਹਨਾਂ ਨੇ ਫਿਰ ਇਹ ਇਹਨੂੰ ਪਲਾਨ ਕਰਿਆ ਵੀਡੀਓ ਨੂੰ, ਔਰ ਬਹੁਤ ਵਧੀਆ ਜਿਹੜੀ ਅੱਜ ਕੱਲ ਦੇ ਟਾਈਪ ਦੀ ਵੀਡੀਓ ਉਹਨਾਂ ਨੇ ਤਿਆਰ ਕਰਕੇ ਸਾਨੂੰ ਦਿੱਤੀ ਤੇ ਅਸੀਂ ਬਹੁਤ ਕੌਨਫੀਡੈਂਸ ਸੀ ਕਿ ਇਹ ਗੀਤ ਵਧੀਆ ਜਾਊ। ਫਿਰ ਸਾਡਾ ਜਿਹੜੀ ਕੰਪਨੀ ਆ ਅਰਸਾਰਾ ਮਿਊਜ਼ਿਕ, ਉਹ ਸਰੀ ਤੋਂ ਨੇ, ਕੈਨੇਡਾ ਤੋਂ, ਤੇ ਸੰਨੀ ਭਾਜੀ ਸਾਡੇ, ਰਾਜ ਭਾਜੀ, ਉਹ ਵੀ ਮੇਰੇ ਮਿੱਤਰ ਨੇ।
ਜੀ ਹੂੰ ਜੀ ਜੀ ਹੂੰ
ਉਹਨਾਂ ਨੇ ਜਦੋਂ ਗਾਣਾ ਸੁਣਿਆ, ਉਹ ਕਹਿੰਦੇ ਗਾਣਾ ਕਮਾਲ ਕਰਕੇ ਜਾਊਗਾ, ਤੇ ਉਹਨਾਂ ਨੇ ਵੀ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਸਾਰੀਆਂ ਸਾਈਟਾਂ ਤੇ ਤੇ YouTube ਤੇ ਟੀਵੀਆਂ ਤੇ ਸਾਰੇ ਜਗ੍ਹਾ ਲਾਂਚ ਕਰਿਆ ਤੇ ਬਹੁਤ ਵਧੀਆ ਪ੍ਰਮੋਸ਼ਨ ਕਰ ਰਹੇ ਨੇ। ਮੈਂ ਇਹ ਮੀਡੀਅਮ ਰਾਹੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ, ਕਿਉਂਕਿ ਦੇਖੋ ਬਿਨਾਂ ਪ੍ਰਮੋਸ਼ਨ ਤੋਂ ਗਾਣਾ ਕੁਛ ਨਹੀਂ ਆ, ਕਿਉਂਕਿ ਆਪਾਂ ਨੂੰ ਫਸਟ ਤਾਂ ਦੱਸਣਾ ਪੈਣਾ ਕਿ ਤੁਹਾਡਾ ਗੀਤ ਕੀ ਆ।
ਨਹੀਂ ਨਹੀਂ ਕੁਛ ਨਹੀਂ ਜੀ।
ਹੁਣ ਜਦੋਂ ਗੀਤ ਇੱਕ ਮਿਲੀਅਨ ਕ੍ਰਾਸ ਕਰ ਗਿਆ ਤਾਂ ਉਹ ਤੋਂ ਬਾਅਦ ਫਿਰ ਵਿਊ ਆਉਣੇ ਸ਼ੁਰੂ ਹੋ ਗਏ, ਤਾਂ ਉਹ ਕੰਪਨੀ ਦੇ ਸਬਸਕ੍ਰਾਈਬਰ ਵਧਣੇ ਸ਼ੁਰੂ ਹੋ ਗਏ, ਤਾਂ they are very happy now. ਤਾਂ ਆਲਰੇਡੀ ਅਸੀਂ ਪੰਜ ਡੇਜ਼ ਹੋਏ ਨੇ ਸਾਡੇ ਤੇ ਅਪਰੋਕਸੀਮੇਟ ਤੇਰਾਂ ਚੌਦਾਂ ਲੱਖ ਵਿਊ ਅਸੀਂ ਉਹਦੇ YouTube ਤੇ ਆ ਗਏ ਨੇ, ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਆ, ਬਹੁਤ ਫੋਨ ਕਾਲ ਆ ਰਹੀਆਂ ਨੇ।
ਬਿਲਕੁਲ। ਔਰ ਸਹੋਤਾ ਸਾਹਿਬ, ਇਹਦੇ ਨਾਲ ਜਿੱਦਾਂ ਤੁਸੀਂ ਦੱਸਿਆ ਕਿ ਫੋਨ ਕਾਲਸ ਆ ਰਹੀਆਂ ਨੇ, ਲੋਕ ਬੜੇ ਜੁੜਦੇ ਨੇ ਔਰ ਕਮੈਂਟ ਬਹੁਤ ਅੱਛੇ ਨੇ ਕਿ ਜਿਸ ਤਰ੍ਹਾਂ ਦਾ ਅੱਜ ਕੱਲ ਪਰੋਸਿਆ ਜਾ ਰਿਹਾ ਉਸ ਤੋਂ ਤੁਸੀਂ ਕੋਹਾਂ ਦੂਰ ਹੋ।
ਹਾਂਜੀ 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 ਹਾਂਜੀ
ਸ਼ਾਇਦ ਤੁਸੀਂ ਇਸੇ ਕਰਕੇ ਲੋਕਾਂ ਦੇ ਜ਼ਿਹਨ ਦੇ ਵਿੱਚ ਹੋ ਕਿ ਤੁਸੀਂ ਉਹ ਗੀਤ ਚੁਣਿਆ, ਉਹ ਸਿਲੈਕਟ ਕੀਤਾ, ਉਹ ਫਿਲਮਾਇਆ ਜਿਸ ਨੂੰ ਪਰਿਵਾਰ ਦੇ ਵਿੱਚ ਵੀ ਬੈਠ ਕੇ ਆਪਾਂ ਸੁਣ ਸਕਦੇ ਹਾਂ।
ਹਾਂਜੀ। ਦੇਖੋ, ਆਪਣੇ ਪਰਿਵਾਰ ਦੇ ਵਿੱਚ ਗੀਤ ਪਹੁੰਚਣਾ ਤੇ ਉਹਨਾਂ ਨੂੰ ਵਧੀਆ ਲੱਗਣਾ ਕਿ ਇੱਕ ਐਦਾਂ ਨਾ ਹੋਵੇ ਵੀ ਟੀਵੀ ਤੇ ਚੱਲ ਰਿਹਾ, ਆਪਣੇ ਸਾਰੇ ਬੱਚੇ ਬੈਠੇ ਨੇ, ਪੇਰੈਂਟਸ ਉੱਠ ਕੇ ਚਲੇ ਜਾਂਦੇ ਨੇ ਕਿ ਅਸੀਂ ਨਹੀਂ ਦੇਖ ਸਕਦੇ।
ਹੂੰ ਚਲੇ ਜਾਂਦੇ ਆ
ਐਦਾਂ ਦੀ ਵਰਡਿੰਗ ਵਾਲਾ ਨਾ ਮੈਂ ਗੀਤ ਪਹਿਲਾਂ ਵੀ ਕਦੇ ਗਾਇਆ ਨਹੀਂ, ਤੇ ਇਹ ਤਾਂ ਬਹੁਤ ਹੀ ਵਧੀਆ। ਨਾ ਹੀ ਕੋਈ ਐਦਾਂ ਦਾ ਅਸੀਂ ਪਿਕਚਰਾਈਜੇਸ਼ਨ ਕਰਦੇ ਹਾਂ, ਹਥਿਆਰਾਂ ਨੂੰ ਅਸੀਂ ਪ੍ਰਮੋਟ ਨਹੀਂ ਕਰਦੇ, ਅਸੀਂ ਨਹੀਂ ਚਾਹੁੰਦੇ ਸਾਡੇ ਬੱਚੇ ਇਹਦੇ ਇਹਦੇ ਵੱਲ ਤੁਰਨ, ਕਿਸੇ ਨਸ਼ੇ ਨੂੰ ਅਸੀਂ ਪ੍ਰਮੋਟ ਨਹੀਂ ਕਰਦੇ। ਸਿਰਫ ਅਸੀਂ ਗੱਲ ਕਰੀ ਆ ਜੱਟ ਦੀ ਟੌਰ ਦੀ, ਤੇ ਇਹਦੇ ਵਿੱਚ ਸ਼ੁਰੂਆਤ ਤੁਹਾਨੂੰ ਦੱਸਦਾ ਇਹ ਗਾਣੇ ਦੀ ਕਿਵੇਂ ਕਰੀ ਆ।
ਜੀ।
ਮਾਰ ਗਈ ਨਿਸ਼ਾਨੇ ਨੈਣਾਂ ਵਾਲੇ ਤੀਰ ਦੇ, ਰੱਖ ਦਿੱਤੀ ਗੱਭਰੂ ਦੀ ਹਿੱਕ ਚੀਰ ਕੇ, ਹੌਲੀ ਦੇ ਕੇ ਦਿਲ ਵਾਲੀ ਗੱਲ ਕਹਿ ਗਈ ਹੋ ਜਦੋਂ ਮਿਲੀ ਸੀ ਮੋੜ ਤੇ, ਹੋ ਜਿਹਦੇ ਨਖਰੇ ਤੇ ਮਿਲੀਅਨ ਮਰਦੇ, ਹੋ ਮਰਦੀ ਐ ਜੱਟ ਦੀ ਟੌਰ ਤੇ, ਜਿਹਨੂੰ ਗੱਭਰੂ ਫੋਲੋ ਕਰਦੇ, ਹੋ ਮਰਦੀ ਐ ਜੱਟ ਦੀ ਟੌਰ ਤੇ।
ਕਿਆ ਬਾਤ ਹੈ ਸਹੋਤਾ ਸਾਹਿਬ, ਅੱਜ ਮੇਰਾ ਤੁਸੀਂ ਇੱਕ ਬਹੁਤ ਸੀਨੀਅਰ ਹੋ, ਮਾਸ਼ਾਅੱਲਾ ਬੜੇ ਸੂਝਵਾਨ ਹੋ।
ਹਾਂ
ਅੱਜ ਕੱਲ ਕਹਿੰਦੇ ਆ ਕਿ ਜਿੰਨਾ ਚਿਰ ਪੰਜਾਬੀ ਗੀਤ ਦੇ ਵਿੱਚ ਦੋ ਚਾਰ ਸ਼ਬਦ ਅੰਗਰੇਜ਼ੀ ਦੇ ਨਾ ਹੋਣ ਤਾਂ ਲੋਕ ਸ਼ਾਇਦ ਜਿਹੜੇ ਉਹ ਸੁਣਨਾ ਪਸੰਦ ਨਹੀਂ ਕਰਦੇ।
ਹਾਂਜੀ ਹੂੰ
ਕੀ ਤੁਸੀਂ ਇਸ ਕਥਨ ਨੂੰ ਜੋ ਅੱਜ ਕੱਲ ਚੱਲ ਰਿਹਾ ਹੈ ਉਹਨੂੰ ਠੀਕ ਸਮਝਦੇ ਹੋ?
ਉਹ ਉਹ ਮੈਂ ਤੁਹਾਨੂੰ ਟੈਕਨੀਕਲੀ ਗੱਲ ਦੱਸਦਾ, ਇਹਦਾ ਰੀਜ਼ਨ ਰੀਜ਼ਨ ਮੈਂ ਤੁਹਾਨੂੰ ਦੱਸਦਾ, ਕਿਉਂਕਿ ਆਪਣੀਆਂ ਬਹੁਤ ਪੰਜਾਬੀ ਫੈਮਲੀਆਂ ਨੇ ਜਿਹੜੀਆਂ ਆਲਰੇਡੀ ਅਮਰੀਕਾ, ਕੈਨੇਡਾ, ਯੂਕੇ ਤੁਸੀਂ ਜਾਣਦੇ ਹੋ, ਉਹਨਾਂ ਦੇ ਜਿਹੜੇ ਬੱਚੇ ਪੰਜਾਬੀ ਬਹੁਤ ਪਸੰਦ ਕਰਦੇ ਨੇ।
ਹੂੰ ਵਸੀਆਂ ਹੋਈਆਂ। ਹੂੰ
ਪਰ ਕਈ ਵਾਰ ਕੀ ਹੁੰਦਾ, ਕੁਝ ਬੱਚਿਆਂ ਨੂੰ ਥੋੜੀ ਜਿਹੀ ਪੰਜਾਬੀ ਦੇ ਵਿੱਚ ਹੁੰਦਾ ਲੈ ਵੀ ਇੰਗਲਿਸ਼ ਵਰਡ ਦੇ ਨਾਲ ਉਹ ਅਟਰੈਕਟ ਹੁੰਦੇ ਨੇ, ਪਰ ਉਹ ਪੰਜਾਬੀ ਗਾਣਾ ਸੁਣਨਾ ਚਾਹੁੰਦੇ ਨੇ, ਪਰ ਉਹਨੂੰ ਚਾਹੁੰਦੇ ਨੇ ਕਿ ਤੜਕਾ ਅੰਗਰੇਜ਼ੀ ਦਾ ਲੱਗਿਆ ਹੋਵੇ। ਤਾਂ ਅੰਗਰੇਜ਼ੀ ਦਾ ਤੜਕਾ ਫਿਰ ਉਹ ਥੋੜੇ ਬਹੁਤ ਆਪਣੇ ਵਰਡ ਇੰਗਲਿਸ਼ ਤੇ ਪਾ ਦਿੰਦੇ ਆ, ਤੇ ਥੋੜਾ ਬਹੁਤ ਮਿਊਜ਼ਿਕ ਵੀ ਅੱਜ ਕੱਲ ਬਾਹਰ ਦਾ ਮਿਊਜ਼ਿਕ ਹੈ, ਤੁਹਾਨੂੰ ਪਤਾ ਹੀ ਆ, ਜਿੰਨੇ ਵੀ ਰੈਪ ਕਰਦੇ ਆ ਜਾਂ ਉਹ ਉਹਨਾਂ ਦਾ ਵਧੀਆ ਜਿਹੜਾ ਵੀ ਜੋ ਕਰ ਰਹੇ ਨੇ, ਪਰ ਆਪਾਂ ਹਮੇਸ਼ਾ ਆਪਣੇ ਗੀਤਾਂ 'ਚ ਠੇਠ ਪੰਜਾਬੀ ਰੱਖਾਂਗੇ।
ਹੂੰ ਜੀ। ਜੀ।
ਤੇ ਮਾੜੇ ਮੋਟੇ ਜੇ ਕਿਤੇ ਯੂਜ਼ ਹੋ ਗਏ ਵਰਡ ਤਾਂ ਇਹ ਵੀ ਕੋਈ ਮੇਰੇ ਹਿਸਾਬ ਨਾਲ ਕੋਈ ਮਾੜੀ ਗੱਲ ਨਹੀਂ, ਕੋਈ ਨਾ ਆਪਣੀ ਲੈਂਗੁਏਜ ਦੇ ਨਾਲ ਆਪਾਂ ਹੋਰ ਪ੍ਰਮੋਸ਼ਨ ਮਿਲਦੀ ਹੈ, ਆਪਣੇ ਪੰਜਾਬੀਆਂ ਨੂੰ ਹੋਰ ਵੱਡਾ ਨਾਮ ਮਿਲ ਰਿਹਾ।
ਅੱਗੇ ਤੋਂ।
ਹੁਣ ਤੁਸੀਂ ਦੇਖਦੇ ਹੋ ਕੈਨੇਡਾ, ਅਮਰੀਕਾ ਦੇ ਵਿੱਚ ਬਹੁਤ ਛਾਏ ਪਏ ਨੇ ਸਾਰੇ ਆਪਣੇ ਪੰਜਾਬੀ।
ਸਹੋਤਾ ਸਾਹਿਬ, ਜਿੰਨੀ ਆਵਾਜ਼ ਤੁਹਾਡੀ ਪਿਆਰੀ ਹੈ, ਉਨੀ ਖੂਬਸੂਰਤ ਤੁਸੀਂ ਹੋ ਮਾਸ਼ਾਅੱਲਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ।
ਹਾਂਜੀ, thank you.
ਪਰ ਸਮੱਸਿਆ ਇਹ ਹੈ ਕਿ ਹਰ ਇੱਕ ਇਨਸਾਨ ਜਿਹੜਾ ਹੈ ਉਹ ਕਿਸੇ ਨਾ ਕਿਸੇ ਤੋਂ ਪ੍ਰਭਾਵਿਤ ਜ਼ਰੂਰ ਹੁੰਦਾ ਹੈ।
ਹਾਂਜੀ,
ਸਾਡੇ ਸਹੋਤਾ ਸਾਹਿਬ ਕਿਸ ਗਾਇਕ ਤੋਂ ਪ੍ਰਭਾਵਿਤ ਹੋਏ ਨੇ ਔਰ ਮਾਸ਼ਾਅੱਲਾ ਅੱਜ ਦੁਨੀਆ ਦੇ ਵਿੱਚ ਛਾਏ ਹੋਏ?
ਦੇਖੋ, ਮੇਰਾ ਬਚਪਨ ਤੋਂ ਬਹੁਤ ਮੈਨੂੰ ਪਸੰਦ ਸੀਗਾ ਚਮਕੀਲਾ ਜੀ।
ਜੀ
ਅੱਜ ਦੇਖੋ ਉਹਨਾਂ ਦੇ ਉੱਪਰ ਐਡੀਆਂ ਮੂਵੀਆਂ ਬਣ ਰਹੀਆਂ ਨੇ, ਦਿਲਜੀਤ ਜੀ ਬਣਾ ਰਹੇ ਨੇ, ਤਾਂ ਉਹਨਾਂ ਦੇ ਵਿੱਚ ਬਹੁਤ ਵੱਡਾ ਟੈਲੈਂਟ ਸੀਗਾ। ਚਾਹੇ ਉਹ ਕਿੱਦਾਂ ਦੇ ਵੀ ਕਿਸਮ ਦੇ ਗਾਣੇ ਗਾਉਂਦੇ ਸੀ, ਪਰ ਮੈਂ ਉਹਨਾਂ ਨੂੰ ਗਾਇਆ ਬਹੁਤ। ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਇਹ ਗੀਤ ਮੇਰਾ ਜ਼ਿੰਦਗੀ ਦਾ ਬਹੁਤ ਦਿਲ ਦੇ ਕਲੋਜ਼ ਸੀ। ਉਹਨਾਂ ਦੀ ਕੰਪੋਜੀਸ਼ਨ ਤੇ ਉਹਨਾਂ ਦਾ ਗਾਉਣ ਦਾ ਸਟਾਈਲ, ਉਹਨਾਂ ਨੇ ਧਾਰਮਿਕ ਗਾਣੇ ਵੀ ਗਾਏ, ਬਾਬਾ ਸਾਤੋਂ ਖੋਹ ਲਿਆ ਸਾਡਾ ਨਨਕਾਣਾ ਤੇ ਤਲਵਾਰ ਮੈਂ ਕਲਗੀਧਰ ਦੀ ਹਾਂ, ਐਡੇ ਵਧੀਆ ਵਧੀਆ ਆਵਾਜ਼ਾਂ ਦੇ ਵਿੱਚ ਉਹਨਾਂ ਨੇ ਗੀਤ ਕਰੇ ਸੀ।
ਜੀ ਨਨਕਾਣਾ।
ਉਹ ਤੋਂ ਬਾਅਦ ਜਦੋਂ ਉਹਨਾਂ ਦੀ ਡੈਥ ਹੋ ਗਈ ਤਾਂ ਉਹ ਤੋਂ ਬਾਅਦ ਫਿਰ ਮੈਨੂੰ ਮੇਰੇ ਜਿਹੜੇ ਫੇਵਰੇਟ ਗੀਤ ਸਿੰਗਰ ਰਹੇ ਨੇ, ਉਹ ਰਹੇ ਨੇ ਗੋਲਡਨ ਸਟਾਰ ਮਲਕੀਤ ਸਿੰਘ।
ਜੀ।
ਤੇ ਉਹ ਕੁਦਰਤੀ ਤੌਰ ਤੇ ਉਹਨਾਂ ਨੂੰ ਮੈਂ ਫੋਲੋ ਕਰਦਾ ਗਿਆ, ਉਹਨਾਂ ਦੇ ਗੀਤ ਬਹੁਤ ਪਸੰਦ ਆਏ ਮੈਨੂੰ। ਉਹਨਾਂ ਨੇ ਬਹੁਤ ਪੰਜਾਬ ਦਾ ਵਧੀਆ ਕਲਚਰ ਗਾਇਆ, ਬਹੁਤ ਵਧੀਆ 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 ਗੀਤ ਉਹਨਾਂ ਨੇ ਆਪਣੇ ਸਰੋਤਿਆਂ ਦੇ ਝੋਲੀ ਪਾਏ ਨੇ, ਬਹੁਤ ਮੀਨਿੰਗਫੁਲ ਗੀਤ ਵੀ ਗਾਏ ਨੇ। ਮੈਨੂੰ ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜਾ ਦਿਲ ਕਰਦਾ, ਮੇਰਾ ਵਸਦਾ ਰਹੇ ਪੰਜਾਬ, ਬਹੁਤ ਅੱਛੀ ਅੱਛੀਆਂ ਦੁਆਵਾਂ ਕਰੀਆਂ ਨੇ ਪੰਜਾਬ ਲਈ। ਔਰ ਇੰਨਾ ਹੀ ਉਹਨਾਂ ਨੇ ਗਿਨੀਜ਼ world ਰਿਕਾਰਡ ਕਰੇ ਨੇ ਉਹਨਾਂ ਦਾ ਪੂਰੇ ਦੁਨੀਆ ਦੇ ਵਿੱਚ। ਹੁਣ ਲੇਟੈਸਟ ਗੀਤ ਉਹਨਾਂ ਦਾ ਕਾਲੀ ਐਨਕ ਵੀ ਬਹੁਤ ਵਧੀਆ ਗਿਆ।
ਹੂੰ ਜੀ ਜੀ ਜੀ
ਤੇ ਮੇਰੇ ਬਹੁਤ ਵਧੀਆ ਮਿੱਤਰ ਵੀ ਨੇ, ਕਿਉਂਕਿ ਉਹਨਾਂ ਨੇ ਮੇਰੇ ਦੋ ਗੀਤ ਫਿਰ ਰਿਕਾਰਡ ਕਰੇ। ਪਹਿਲਾ ਗੀਤ ਸੀਗਾ ਯਾਦ ਆਉਂਦੀ ਆ ਤੇਰੀ ਯਾਦ ਆਉਂਦੀ ਆ, ਪਹਿਲਾ ਉਹੀ ਸਾਡਾ ਹਿੱਟ ਹੋ ਗਿਆ।
ਹੂੰ
ਫਿਰ ਇੱਕ ਗੀਤ ਅਸੀਂ ਕਰਿਆ ਚੀਚੋ ਚੀਚ ਘਨੇਰੀਆਂ ਦੋ ਤੇਰੀਆਂ ਦੋ ਮੇਰੀਆਂ, ਉਹ ਫਿਰ ਮੂਵੀ ਦੇ ਵਿੱਚ ਵੀ ਆਇਆ ਸਾਡਾ ਗੀਤ, ਜਿਹਦੇ ਨਾਲ ਮੇਰੇ ਮੇਰੇ ਦਿਲ ਦੇ ਵਿੱਚ ਹੋਇਆ ਕਿ ਮੈਂ ਗੁੱਡ ਅੱਛਾ ਲਿਖ ਸਕਦਾ ਤੇ ਗਾ ਸਕਦਾ।
ਹੂੰ ਦੋ ਤਿੰਨ, ਬਿਲਕੁਲ ਜੀ।
ਤੇ ਉਹ ਇੱਕ ਮੇਰੇ ਗੁਰਕਿਰਪਾਲ ਸੂਰਾਪੁਰੀ ਜੀ ਮੇਰੇ ਬਹੁਤ ਵਧੀਆ ਮਿੱਤਰ ਨੇ ਤੇ ਉਹ ਬਹੁਤ ਵਧੀਆ ਗਾਉਂਦੇ ਨੇ ਤੇ ਉਹ ਮੈਨੂੰ ਬਹੁਤ ਪਸੰਦ।
ਅੱਛਾ ਸਹੋਤਾ ਸਾਹਿਬ ਜੀ, ਆਹਾ ਕੀ ਬਾਤ
ਹਾਂ, ਕੁਦਰਤੀ ਤੌਰ ਤੇ ਪਰਮਾਤਮਾ ਵੱਲੋਂ ਹੀ ਹੁੰਦਾ, ਜਿਹੜੀਆਂ ਦੋਸਤੀਆਂ ਹੁੰਦੀਆਂ ਨੇ, ਕੋਈ ਪਿਛਲੇ ਜਨਮਾਂ ਦਾ ਆਪਣਾ ਮੇਲ ਹੁੰਦਾ, ਤਾਂ ਹੀ ਅਸੀਂ ਇੱਕ ਦੂਜੇ ਦੇ ਕਲੋਜ਼ ਆ ਜਾਂਦੇ ਹਾਂ। ਮਲਕੀਤ ਜੀ, ਗੁਰਕਿਰਪਾਲ ਸੂਰਾਪੁਰੀ ਜੀ, ਜਦੋਂ ਵੀ ਅਸੀਂ ਇਕੱਠੇ ਹੁੰਦੇ ਹਾਂ ਤੇ ਫਿਰ ਮਹਿਫਲ ਲੱਗਦੀ ਆ ਤੇ ਬਹੁਤ ਗੀਤਾਂ ਦੇ ਡਿਸਕਸ਼ਨ ਹੁੰਦੇ ਨੇ।
ਜੀ। ਅੱਛਾ ਸਹੋਤਾ ਸਾਹਿਬ, ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ, ਕਦੇ ਇਹਨਾਂ ਨਾਲ ਪਰਸਨਲੀ ਮੁਲਾਕਾਤ ਹੋਈ ਹੈ ਤੁਹਾਡੀ?
ਹਾਂਜੀ, ਜਦੋਂ ਵੀ ਆਪਣੇ ਮਲਕੀਤ ਸਿੰਘ ਕਦੇ ਵੀ ਯੂਕੇ ਤੋਂ ਕੋਈ ਪ੍ਰੋਗਰਾਮ ਕਰਨ ਮੋਹਾਲੀ ਆਉਂਦੇ ਨੇ ਤੇ ਗੁਰਕਿਰਪਾਲ ਸੂਰਾਪੁਰੀ ਜੀ ਆਲਰੇਡੀ ਇੱਥੇ ਨੇ, ਉਹ ਬਹੁਤ ਵਧੀਆ ਨਾਮ ਆ ਉਹਨਾਂ ਦਾ, ਗੀਤ ਰਿਸ਼ਤੇ ਬਹੁਤ ਹਿੱਟ ਹੋਇਆ, ਤੇ ਅਸੀਂ ਇਕੱਠੇ ਮਿਲਦੇ ਹਾਂ ਤੇ ਡਿਸਕਸ ਕਰਦੇ ਹਾਂ ਗੀਤਾਂ ਬਾਰੇ ਤੇ ਬਹੁਤ ਇੰਜੋਏ ਕਰਦੇ ਹਾਂ ਜੀ। ਮੋਹਾਲੀ ਮੇਰੇ ਕੋਲ ਆਉਂਦੇ ਨੇ ਤੇ ਉਹ ਸਾਨੂੰ ਯਾਦ ਕਰਦੇ ਨੇ ਤੇ ਇਦਾਂ।
ਕੀ ਬਾਤ। ਸਹੋਤਾ ਸਾਹਿਬ, ਬਹੁਤ ਗੱਲਾਂ ਬਾਤਾਂ ਹੋਈਆਂ, ਫਿਊਚਰ ਪਲੈਨਿੰਗ ਤੇ ਆਪਾਂ ਜ਼ਰੂਰ ਗੱਲਬਾਤ ਕਰੀਏ ਮਾਸ਼ਾਅੱਲਾ ਆਉਣ ਵਾਲੇ ਦਿਨਾਂ ਵਿੱਚ, ਕਿਉਂਕਿ ਤੁਹਾਡੇ ਸਰੋਤੇ, ਤੁਹਾਨੂੰ ਚਾਹਣ ਵਾਲੇ ਜਿਹੜੇ ਨੇ, ਉਹ ਤੁਹਾਡੇ ਕੋਲ ਨਵਾਂ ਵੀ ਕੁਝ ਹੋਰ ਵੇਖਣਾ ਚਾਹੁੰਦੇ ਨੇ।
ਹਾਂਜੀ ਹਾਂਜੀ ਹਾਂਜੀ।
ਕੀ ਪਲੈਨਿੰਗ ਹੈ ਫਿਊਚਰ?
ਦੇਖੋ, ਮੇਰੇ ਬਹੁਤ ਮੈਂ ਚਾਹੁੰਦਾ ਲੈ ਵੀ ਜਿਹੜੇ ਮੇਰੇ ਗੀਤ ਨੇ ਉਹ ਵਧੀਆ ਗੀਤ ਹੋਣ ਤੇ ਜਿਹਦੇ ਵਿੱਚ ਸਾਡੇ ਇੱਕ ਜੁੱਤੀ ਕੱਢਵੀਂ ਸੂਟ ਨਾ ਪਾਵੇਂ। ਇਹ ਗੀਤ ਆਲਰੇਡੀ ਰਿਕਾਰਡ ਹੋ ਗਿਆ।
ਹੂੰ।
ਫਿਰ ਆਪਾਂ ਦੋਵੇਂ ਨੱਚੀਏ, ਅਸੀਂ ਵਿਆਹਾਂ ਦਾ ਇੱਕ ਗੀਤ ਲੈ ਕੇ ਆ ਰਹੇ ਹਾਂ ਬਹੁਤ ਜਲਦੀ ਅਕਤੂਬਰ ਦੇ ਵਿੱਚ।
ਜੀ।
ਤੇ ਇੱਕ ਡਿਊਟ Song ਅਸੀਂ ਕਰ ਰਹੇ ਹਾਂ, ਦਿਲ ਦੀ ਕਿਤਾਬ, ਉਹ ਬਹੁਤ ਮੀਨਿੰਗਫੁਲ ਗਾਣਾ ਅਸੀਂ ਲਿਖਿਆ ਤੇ ਅਸੀਂ ਵੋਕਲ ਵੀ ਚਾਹੁੰਦੇ ਹਾਂ ਕਿ ਕਿਸੇ ਵੱਡੇ ਫੀਮੇਲ ਸਟਾਰ ਨਾਲ ਅਸੀਂ ਲਾਂਚ ਕਰਾਂਗੇ।
ਹੂੰ।
ਤੇ ਬਹੁਤ ਜਲਦੀ ਤੁਹਾਨੂੰ ਬਹੁਤ ਗੀਤ ਲੈ ਕੇ, ਵਧੀਆ ਵਧੀਆ ਗੀਤ ਲੈ ਕੇ ਆਵਾਂਗੇ।
ਜੀ ਜੀ।
ਉਮੀਦ ਕਰਦੇ ਹਾਂ ਜਿਵੇਂ ਜੱਟ ਦੀ ਟੌਰ ਨੂੰ ਤੁਸੀਂ ਬੁਲਟ ਨੂੰ ਪਸੰਦ ਕਰਿਆ, ਐਦਾਂ ਹੀ ਤੁਸੀਂ ਮੇਰੇ ਆਉਣ ਵਾਲੇ ਗੀਤਾਂ ਨੂੰ ਵੀ ਪਸੰਦ ਕਰੋ।
ਹਾਂ ਹਾਂ। ਜੀ ਜੀ ਜੀ। ਮੈਂ ਕਹਿੰਦਾ ਕਿ ਜਾਂਦੇ ਜਾਂਦੇ ਇੱਕ ਵਾਰੀ ਬੁਲਟ ਨੂੰ ਇੱਕ ਵਾਰੀ ਫਿਰ ਸਟਾਰਟ ਕਰ ਦਿਓ ਸਰ।
ਹਾਂਜੀ ਹਾਂਜੀ। ਉਹ ਨਾ ਹੀ ਅੱਜ ਦਾ ਫਿਕਰ ਨਾ ਹੀ ਕੱਲ ਦਾ, ਗੁੱਸਾ ਕਰਦੇ ਨੀ ਆਪਾਂ ਕਿਸੇ ਗੱਲ ਦਾ। ਚੱਲੇ ਰੱਬ ਦੇ ਭਰੋਸੇ ਕਾਰੋਬਾਰ ਨੀ, ਹੋ ਸਾਰੇ ਜੱਗ ਤੋਂ ਉਲਟ ਬੱਲੀਏ। ਹੱਥ ਛੱਡ ਕੇ ਹੋ ਟੌਰ ਕੱਢ ਕੇ, ਹੱਥ ਛੱਡ ਕੇ ਚਲਾਉਂਦਾ ਤੇਰਾ ਯਾਰ ਨੀ, ਹੋ ਕਾਲੇ ਰੰਗ ਦਾ ਬੁਲਟ ਬੱਲੀਏ। ਹਾਂ ਕਰਦੇ ਤੂੰ ਸਾਨੂੰ ਇੱਕ ਵਾਰ ਨੀ, ਹੋਏ ਆਪਾਂ ਦੋਵੇਂ ਕਿਤੇ ਉੱਡ ਚੱਲੀਏ। ਹੱਥ ਛੱਡ ਕੇ ਚਲਾਉਂਦਾ ਸਰਦਾਰ ਨੀ, ਹੋ ਕਾਲੇ ਰੰਗ ਦਾ ਬੁਲਟ ਬੱਲੀਏ।
ਕਿਆ ਬਾਤ ਹੈ। ਸਹੋਤਾ ਸਾਹਿਬ, ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ?
ਜਾਂਦੇ ਜਾਂਦੇ ਮੈਂ ਸਾਰਿਆਂ ਨੂੰ ਕਹਿੰਦਾ, ਵਧੀਆ ਵਧੀਆ ਗੀਤ ਸੁਣੋ, ਇੰਜੋਏ ਕਰੋ ਔਰ ਤੁਸੀਂ ਵਧੀਆ ਗੀਤਾਂ ਨੂੰ ਲਾਈਕ ਕਰੋ, ਤਾਂ ਕਰਕੇ ਜਿਹੜੇ ਸਿੰਗਰ ਵਧੀਆ ਵਧੀਆ ਕਨਸੈਪਟ ਲੈ ਕੇ ਆ ਰਹੇ ਨੇ, ਫੈਮਿਲੀ ਸੁਣਨੇ ਵਾਲੇ ਗੀਤ, ਆਪਣੇ ਪੰਜਾਬ ਦੇ ਗੀਤ ਜਿਨ੍ਹਾਂ ਨਾਲ ਆਪਾਂ ਹਮੇਸ਼ਾ ਹੱਸਦੇ ਵਸਦੇ, ਜਿਹੋ ਜਿਹਾ ਸਾਡਾ ਪੰਜਾਬ ਇੰਨਾ ਖਿੜਿਆ ਦੁਨੀਆ ਦੇ ਵਿੱਚ ਨਾਮ ਹੈ, ਇਦਾਂ ਦੇ ਗੀਤਾਂ ਨੂੰ ਤੁਸੀਂ ਪ੍ਰਮੋਟ ਕਰੋ ਤੇ ਖੁਸ਼ ਰਹੋ ਸਾਰੇ। Thank you very much. ਮੇਰੇ ਵੱਲੋਂ, ਦਿਲਬਾਗ ਸਹੋਤੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। God bless you all.
Dilbag Sahota ji ਨਾਲ ਪਿਛਲੇ ਦਿਨੀ ਮੁਲਾਕਾਤ ਹੋਈ, ਅਚਨਚੇਤ ਮੁਲਾਕਾਤ ਹੋਈ ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਉਹਨਾਂ ਨਾਲ ਸਾਂਝੀਆਂ ਕਰਨ ਦਾ ਮੌਕਾ ਮਿਲਿਆ। ਸੋ ਦੋਸਤੋ, ਇੱਕ ਇੱਕ ਗੱਲਬਾਤ ਜਿਹੜੀ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਸੰਘਰਸ਼ ਦੀ ਕੀਤੀ ਹੈ, ਹਰ ਖੁਸ਼ੀ ਦੇ ਮੌਕੇ ਤੇ ਆਪਾਂ ਇਸ ਗੀਤ ਨੂੰ ਪੂਰੇ ਪਰਿਵਾਰ ਦੇ ਨਾਲ ਇੰਜੋਏ ਕਰਦੇ। ਔਰ ਦੋਸਤੋ, ਗੋਲਡਨ ਸਟਾਰ ਮਲਕੀਤ ਸਿੰਘ ਤੂਤਕ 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 ਤੂਤੀਆਂ ਵਾਲੇ ਹੋਰਾਂ ਨੇ ਵੀ ਇਸ ਗੀਤ ਦੇ ਉੱਪਰ ਆਪਣੇ ਕਮੈਂਟ ਕੀਤੇ ਨੇ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਮਲਕੀਤ ਸਿੰਘ ਗੋਲਡਨ ਸਟਾਰ ਤੇ ਮੇਰੇ ਵੱਲੋਂ ਮੇਰੇ ਛੋਟੇ ਵੀਰ ਦਿਲਬਾਗ ਸਹੋਤਾ ਨੂੰ ਬਹੁਤ-ਬਹੁਤ ਮੁਬਾਰਕਾਂ। ਉਹਦਾ ਨਵਾਂ ਗੀਤ ਆਇਆ ਟੌਰ ਜੱਟ ਦੀ, ਆ ਤੇਰੇ ਸਦਕੇ ਮੁੰਡਿਆ, ਬਹੁਤ ਸੋਹਣਾ ਗਾਇਆ ਤੇ ਮਿਊਜ਼ਿਕ ਬਹੁਤ ਵਧੀਆ ਦਿੱਤਾ ਮੁੰਡੇ ਨੇ ਔਰ ਵੀਡੀਓ ਉਸ ਤੋਂ ਵਧੀਆ ਬਣਾਈ। ਜਦੋਂ ਸਾਰੀ ਟੀਮ ਇਕੱਠੀ ਹੋ ਜਾਂਦੀ ਹੈ ਤੇ ਉਹਦਾ ਇੱਕ ਮਜ਼ਾ ਹੀ ਹੋਰ ਹੈ। ਸੋ ਸਾਰੀ ਟੀਮ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਟੌਰ ਜੱਟ ਦੀ, ਆ ਚੱਕ ਦੇ ਮੁੰਡਿਆ, ਜਿਉਂਦਾ ਰਹਿ।
ਤੇ ਦੋਸਤੋ, ਗੋਲਡਨ ਸਟਾਰ ਮਲਕੀਤ ਸਿੰਘ ਜੀ ਤੋਂ ਬਾਅਦ ਹੁਣ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਿਹਾ ਖੂਬਸੂਰਤ ਤੇ ਬੁਲੰਦ ਆਵਾਜ਼ ਦੇ ਮਾਲਕ ਦਿਲਬਾਗ ਸਹੋਤਾ ਨਾਲ।
ਹੋ ਜਿਹਦੇ ਨਖਰੇ ਤੇ ਮਿਲੀਅਨ ਮਰਦੇ, ਹੋ ਮਰਦੀ ਐ ਜੱਟ ਦੀ ਟੌਰ ਤੇ।
ਪੰਜਾਬ ਦੀ ਨਹੀਂ ਬਲਕਿ ਪੂਰੀ ਦੁਨੀਆ ਦੀ ਬੁਲੰਦ ਤੇ ਮਿੱਠੀ ਆਵਾਜ਼ ਦੇ ਮਾਲਕ ਦਿਲਬਾਗ ਸਹੋਤਾ ਨਾਲ ਕੀਤੀ ਹੋਈ ਗੱਲਬਾਤ ਆਪ ਸਭ ਨੂੰ ਕਿਸ ਤਰ੍ਹਾਂ ਦੀ ਲੱਗੀ, ਫੀਡਬੈਕ ਜ਼ਰੂਰ ਦੇਣਾ। ਅੰਤ ਵਿੱਚ ਤੁਸੀਂ ਜੁੜੇ ਰਹੋ ਚੈਨਲ ਭੰਡ ਪੰਜਾਬ ਦੇ ਟੀਵੀ ਚੈਨਲ ਦੇ ਨਾਲ। ਤਾਂ ਮੈਨੂੰ ਯਾਨੀ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।